ਸਾਰੀਆਂ ਸੰਗਤਾਂ ਨੂੰ ਤੇ ਭਗਵਾਨ ਵਾਲਮੀਕ ਜੀ ਵੱਲੋਂ ਸਾਰੀਆਂ ਬੋਲੇ ਸੋ ਨਿਰਭੈ, ਬੋਲ ਪ੍ਰਭੂ ਸਵਾਮੀ ਵਾਲਮੀਕ ਮਹਾਰਾਜ ਕੀ ਜੈ। ਚਲੋ ਡਾਕਟਰ ਸਾਹਿਬ, ਤੁਸੀਂ ਆਪਣਾ ਸਾਡੇ ਡਾਕਟਰ ਸਾਹਿਬ ਇਹ ਜੋ ਕਿ ਐਮਐਲਏ ਰਹਿ ਚੁੱਕੇ ਨੇ, ਉਹ ਝੰਡੇ ਦੀ ਰਸਮ ਪੂਰੀ ਕਰਦੇ ਹੋਏ ਭਗਵਾਨ ਵਾਲਮੀਕ ਜੀ ਦੇ ਸਥਾਨ ਤੇ ਆਪਣੀ ਰਸਮ ਪੂਰੀ ਕਰਨ ਜਾ ਰਹੇ ਨੇ, ਜੋ ਕਿ ਭਗਵਾਨ ਵਾਲਮੀਕ ਦਾ ਪ੍ਰਗਟ ਦਿਵਸ ਜਿਹੜਾ ਸਾਰੀਆਂ ਸੰਗਤਾਂ ਦੇ ਨਾਲ ਮਨਾਇਆ ਜਾ ਰਿਹਾ ਹੈ।
ਜੈ ਵਾਲਮੀਕੀ ਜੀ। ਅ, ਮੈਂ ਸਾਰਿਆਂ ਨੂੰ ਅ, ਭਗਵਾਨ ਵਾਲਮੀਕੀ ਜੀ ਦੇ ਜਨਮ ਦਿਹਾੜੇ ਤੇ ਬਹੁਤ-ਬਹੁਤ ਵਧਾਈਆਂ ਦੇਣਾ। ਅੱਜ ਮੈਂ ਘੁਮਾਣਾ ਵਿਖੇ ਭਗਵਾਨ ਵਾਲਮੀਕੀ ਜੀ ਦੇ ਮੰਦਿਰ ਵਿੱਚ ਪਹੁੰਚਿਆ। ਇੱਥੇ ਸਾਰੀ ਸੰਗਤ ਇਕੱਠੀ ਹੋਈ ਸੀਗੀ। ਸਾਰੇ ਨੇ ਇਕੱਠੇ ਹੋ ਕੇ ਭਗਵਾਨ ਵਾਲਮੀਕੀ ਜੀ ਦਾ ਜਨਮ ਦਿਹਾੜਾ ਮਨਾਇਆ। ਸੁਖਮਨੀ ਸਾਹਿਬ ਸੁਖਮਨੀ ਸਾਹਿਬ ਅ, ਦਾ ਪਾਠ ਹੋਇਆ। ਉਹਦੇ ਤੋਂ ਬਾਅਦ ਅਰਦਾਸ ਤੋਂ ਉਪਰੰਤ ਸਾਰਿਆਂ ਨੇ ਇਕੱਠੇ ਹੋ ਕੇ ਪ੍ਰਗਟ ਦਿਵਸ ਮਨਾਇਆ। ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਬਹੁਤ-ਬਹੁਤ ਵਧਾਈਆਂ ਦੇਣਾ ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਭਗਵਾਨ ਵਾਲਮੀਕੀ ਜੀ ਨੇ ਸਿੱਖਿਆ ਲਈ ਸਿੱਖਿਆ ਦਿੱਤੀ ਹੈ ਸਾਰਿਆਂ ਨੂੰ, ਉਹ ਬਹੁਤ ਵੱਡੇ ਗੁਰੂ ਸਨ, ਬਹੁਤ ਵੱਡੇ ਭਗਵਾਨ ਸੀ। ਤੁਸੀਂ ਵੀ ਆਪਣੇ ਬੱਚਿਆਂ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਸਿੱਖਿਆ ਦੇਣੀ ਹੈਗੀ ਔਰ ਸਿੱਖਿਆ ਦੇ ਕੇ ਉਹਨਾਂ ਨੂੰ ਕੋਈ ਨਾ ਕੋਈ ਹੁਨਰਮੰਦ ਜਿਹੜਾ ਕੋਰਸ ਜ਼ਰੂਰ ਕਰਾਉਣਾ ਹੈਗਾ। ਡਾਕਟਰ ਭੀਮ ਰਾਓ ਅੰਬੇਡਕਰ ਦਾ ਵੀ ਇਹੀ ਕਹਿਣਾ ਸੀਗਾ ਕਿ ਆਪਣੇ ਬੱਚਿਆਂ ਨੂੰ ਵਧੀਆ ਤੋਂ ਵਧੀਆ ਐਜੂਕੇਸ਼ਨ ਦਿਓ। ਪੜ੍ਹੋਗੇ, ਜੁੜੋਗੇ, ਸੰਘਰਸ਼ ਕਰੋਗੇ ਤੇ ਤੁਹਾਨੂੰ ਸਾਰੇ ਦੇ ਸਾਰੇ ਅਧਿਕਾਰ ਮਿਲ ਜਾਣਗੇ। ਸੋ ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦਾ ਬਹੁਤ ਬਹੁਤ ਵਧਾਈ ਦੇਣਾ।
ਬੋਲੇ ਸੋ ਨਿਰਭੈ, ਬੋਲ ਸਵਾਮੀ ਵਾਲਮੀਕ ਮਹਾਰਾਜ ਕੀ ਜੈ।